ਆ ਨਾ ਆ ਪ੍ਰੀਤ ਹੈ ਤੇ ਕੰਸੈਂਟਰੇਟ ਕਰੀ। ਜਿਹੜੇ ਬੰਦੇ ਨੂੰ ਖੰਘ ਜੀ ਰਹਿੰਦੀ ਨਾ, ਖੌਂ ਖੌਂ ਕਰਦਾ ਰਹਿੰਦਾ, ਸੁੱਕੀ ਜੀ ਖੰਘ ਰਹਿੰਦੀ ਆ, ਤੇ ਆਹ ਦਵਾਈ ਖਾ ਲਓ ਤੇ ਪੰਜਾਂ ਮਿੰਟਾਂ ਬਾਅਦ ਬੰਦੇ ਤੋਂ ਕਵਾਲੀਆਂ ਸੁਣੋ, ਪੂਰੀ ਸੁਰ ਚ ਗਾਊਗਾ ਕਵਾਲੀ ਸੁਰ ਚ। ਇਹ ਖਾਣ ਪੀਣ ਵਾਲੀ ਦਵਾਈ ਦੀ ਮਤਲਬ ਇੰਨੀ ਮੈਂ ਤਸੱਲੀ ਨਾਲ ਗੱਲ ਪਤਾ ਕਿਉਂ ਕਰ ਰਿਹਾ, ਕਿਉਂਕਿ ਮੈਂ ਖੜਾ ਸਿਆਮਾ ਇਤਰ ਵਾਲਿਆਂ ਦੇ, ਤੇ ਸਿਆਮਾ ਇਤਰ ਵਾਲਿਆਂ ਦੀ ਜਿਹੜੀ ਬ੍ਰਾਂਚ ਆ ਉਹ ਸੰਗਰੂਰ ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਖੁੱਲ ਗਈ ਆ। ਅਮਰਜੀਤ ਮੈਨੂੰ ਐਂ ਦੱਸ, ਆ ਸ਼ਹਿਦ ਤੋਂ ਬਣੀ ਵੀ ਆ?
ਹਾਂਜੀ ਹਾਂਜੀ ਬਾਈ ਜੀ।
ਹਾਂ,
ਇਹਨੂੰ ਬੱਚਾ ਵੀ ਲੈ ਸਕਦਾ, ਬਜ਼ੁਰਗ ਵੀ ਲੈ ਸਕਦਾ ਜੀ।
ਅੱਛਾ
ਬਸ ਇਹਦਾ ਇੱਕ ਉਹ ਹੈ ਜੀ, ਇਹਨੂੰ ਲੈ ਕੇ ਨਾ ਉੱਤੋਂ ਦੀ ਪਾਣੀ ਨਹੀਂ ਪੀਣਾ ਹੈਗਾ ਜੀ ਬਸ।
ਅੱਛਾ, ਪਾਣੀ ਨਹੀਂ ਪੀਣਾ ਤੇ ਕਵਾਲੀਆਂ ਤੇ ਬਾਹ ਦੇਣਾ ਬੰਦੇ ਨੂੰ।
ਹਾਂਜੀ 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 ਹਾਂਜੀ
ਹਾਂ, ਤੁਸੀਂ ਬਸ ਢੋਲਕੀਆਂ ਤਿਆਰ ਰੱਖਣੀਆਂ, ਉਸ ਤੋਂ ਬਾਅਦ ਕਵਾਲੀਆਂ ਬੰਦਾ ਆਪੇ ਹੀ ਗਾਊਗਾ। ਹੈਂ, ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਦੀ ਗੱਲ ਦੱਸ, ਵੈਸੇ ਸ਼ਿਆਮਾ ਇਤਰ ਕਿਹਾ ਗਿਆ ਤਾਂ ਮਤਲਬ ਇਤਰਾਂ ਦਾ ਐਂਡ ਹੋ ਗਿਆ, ਠੀਕ ਹੈ ਕਿ ਨਹੀਂ?
ਹਾਂਜੀ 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 ਹਾਂਜੀ।
ਹੁਣ ਮੈਨੂੰ ਮਾੜਾ ਜਿਹਾ ਇਤਰਾਂ ਬਾਰੇ ਜਾਣਕਾਰੀ ਦੇ ਦੇ। ਉਹ ਇਤਰ ਦਿਖਾ ਸਾਨੂੰ ਜਿਹੜਾ ਸਤਿੰਦਰ ਸਰਤਾਜ ਨਾਂ ਲੈਂਦਾ ਹੁੰਦਾ ਇਤਰ ਦਾ, ਜਿਹੜੇ ਦਾ ਗੀਤਾਂ ਦੇ ਵਿੱਚ ਇਤਰ ਦਾ ਜ਼ਿਕਰ ਆਉਂਦਾ।
ਜੰਨਤ ਫੜ
ਇੱਥੇ ਜੇ ਦੱਸਿਆ ਸੀ ਕਿਤੇ ਮੈਨੂੰ ਕੇਵਲ ਢਿੱਲੋਂ ਨੇ, ਆ ਕੇਵਲ ਨੇ ਆਪਣੇ ਨੇ ਹਰੀਗੜ੍ਹ ਵਾਲੇ ਨੇ, ਆ ਪਿਆ, ਅਸੀਂ ਵੱਧ ਜਾਣਦੇ ਆ ਇਹਦੇ ਨਾਲੋਂ ਕਿੱਥੇ ਕਿਹੜਾ ਪਿਆ।
ਆ ਪਿਆ ਬਾਈ ਜੀ।
ਹਾਂ, ਆਹ ਇਤਰਾ ਬੋਲ, ਇਹਦੀ ਕੋਈ ਖਾਸੀਅਤ ਆ?
ਹਾਂਜੀ। ਜਾਂ ਇਹ ਇਹ ਬਾਈ ਜੀ ਸਟਰੋਂਗ ਹੈ ਜੀ।
ਹਾਂ ਹੂੰ
ਜੇ ਇੱਕ ਵਾਰ ਲਾ ਲਿਆ ਨਾ, ਮੰਨ ਕੇ ਚਲੋ ਚੌਵੀ ਘੰਟੇ ਫਰੈਗਨੈਂਸ ਨਹੀਂ ਆਉਂਦੀ।
ਹੂੰ ਹਾਂ,
ਜੇ ਬੰਦੇ ਨੇ ਕੱਪੜੇ ਤੇ ਲਾ ਲਿਆ ਜੀ, ਧੋਣ ਤੋਂ ਬਾਅਦ ਵੀ ਫਰੈਗਨੈਂਸ ਆਊਗੀ, ਆਪਾਂ ਗਾਰੰਟੀ ਦਿੰਦੇ ਹਾਂ ਜੀ।
ਅੱਛਾ, ਇਹ ਇਹਦਾ ਇਹਦਾ ਜ਼ਿਕਰ ਕਰਦਾ ਸਤਿੰਦਰ ਸਰਤਾਜ।
ਹਾਂਜੀ ਹਾਂਜੀ ਹਾਂਜੀ
ਫਿਰ ਮਾੜੀ ਚੀਜ਼ ਦਾ ਤਾਂ ਸਤਿੰਦਰ ਸਰਤਾਜ ਜ਼ਿਕਰ ਨਹੀਂ ਕਰ ਸਕਦਾ। ਇੱਕ ਉਹ ਆ ਜਿਹੜਾ ਮੀਂਹ ਪਏ ਤੋਂ ਜਿਵੇਂ ਮਿੱਟੀ ਦੀ ਸਮੈਲ ਆਉਂਦੀ ਹੁੰਦੀ ਆ, ਉਹ ਜਿਹਾ।
ਹਾਂਜੀ। ਆਹ ਦੀ ਬਾਈ ਜੀ, ਜਿਵੇਂ ਕੱਚੇ ਕੱਚੇ ਜਦੋਂ ਪਹਿਲਾਂ ਕੱਚੇ ਘਰ ਹੁੰਦੇ ਸੀ ਪੁਰਾਣੇ ਸਮਿਆਂ 'ਚ, ਕੱਚੇ ਜਿਹੇ ਘਰਾਂ 'ਚ ਮਿੱਟੀ ਦੀ ਫਰੈਗਨੈਂਸ ਵੀ ਆਉਂਦੀ ਹੁੰਦੀ ਸੀ, ਸਮੈਲ ਜੀ, ਉਹ ਚੀਜ਼ ਆਹ ਦੀ ਵੀਰੇ, ਮਿੱਟੀ ਦੀ।
ਹਾਂ ਹਾਂ ਹੂੰ ਜਦੋਂ ਨਾ ਜੇਠ ਹਾੜ ਦੇ ਦਿਨ ਹੋਣ ਤੇ ਦੁਪਹਿਰਾ ਜਿਹਾ ਢਲਿਆ ਹੋਵੇ ਤੇ ਪਾਣੀ ਜਿਹਾ ਛਿੜਕ ਗਏ, ਜਿਹੜੀ ਮਹਿਕ ਆਉਂਦੀ ਹੁੰਦੀ ਹੈ ਨਾ ਮਿੱਟੀ ਚੋਂ, ਬਿਲਕੁਲ ਸੇਮ ਮਿੱਟੀ ਦੀ ਮਹਿਕ ਵਾਲਾ ਇਤਰ ਆ।
ਹਾਂਜੀ
ਜੇ ਬੰਦਾ ਲਾਊਗਾ ਤਾਂ ਦੇਖਣ ਵਾਲਾ ਕਹੂਗਾ ਵੀ ਨੇੜੇ ਤੇੜੇ ਕੌਣ ਛਿੜਕ ਕੇ ਵਿਹੜਾ ਸੁੰਭਰੀ ਜਾਂਦਾ ਹਨਾ।
ਹਾਂਜੀ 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 ਹਾਂਜੀ।
ਇਹ ਉਹ ਚੀਜ਼ ਆ। ਤੇ ਹੋਰ ਦਿਖਾ ਫਿਰ, ਹੋਰ ਕਿਹੜੀ ਕਿਹੜੀ ਚੀਜ਼ ਵੈਰਾਈਟੀ ਆ ਤੇਰੇ ਕੋਲੇ?
ਹੋਰ ਆਪਣੇ ਕੋਲ ਜਿਵੇਂ ਬਈ ਉਹ ਬ੍ਰਾਂਡ ਆ ਗਏ ਟੌਮ ਫੋਰਡ, ਗੁੱਚੀ, ਫਲੋਰਾ, ਸਨੈਲ ਦਾ, ਟੌਮ ਫੋਰਡ, ਊਦ ਵੁੱਡ, ਸਾਰੇ ਹੈਗੇ ਜੀ ਆਪਣੇ ਕੋਲ।
ਹਾਂ ਹੂੰ
ਕਰੀਡ ਹੋ ਗਿਆ ਜੀ ਜਿਵੇਂ, ਸਾਰੇ ਨੇ ਆਪਣੇ ਕੋਲ ਜਿੰਨੇ ਵੀ ਬ੍ਰਾਂਡ।
ਹਾਂ, ਤੇ ਰੇ- ਰੇਟ 'ਚ ਕਿੰਨੇ ਕੁ ਭਾਅ 'ਚ ਮਿਲੂਗਾ?
ਰੇਟ ਵੀਰੇ ਤਿੰਨ ਸੌ ਤੋਂ ਸਟਾਰਟਿੰਗ ਹੈ ਜੀ।
ਏਅਰਪੋਰਟ ਤੇ ਤਾਂ ਕਈ ਵਾਰੀ ਡਰਦੇ ਹੀ ਰੇਟ ਸੁਣ ਕੇ ਪਿੱਛੇ ਹਟ ਜਾਈਦਾ, ਇੱਥੇ ਤਾਂ ਨਹੀਂ ਉਹੋ ਜਿਹੀ ਗੱਲ?
ਹਾਂਜੀ ਹਾਂਜੀ। ਨਾ, ਇੱਕ ਪਰਸੈਂਟ ਵੀ ਨਹੀਂ।
ਕਿੰਨੇ ਕਿੰਨੇ ਰੁਪਈਏ ਤੋਂ ਸ਼ੁਰੂ?
ਤਿੰਨ ਐਮ ਐਲ ਤਿੰਨ ਸੌ ਜੀ। ਜੇ ਕੋਈ ਤਿੰਨ ਪੀਸ ਲੈਂਦਾ ਉਹਨੂੰ ਉਹਨੂੰ ਨੌ ਸੌ ਦੇ ਬਣਦੇ ਨੇ, ਆਪਾਂ ਅੱਠ ਸੌ ਦੇ ਲਾ ਦਾਂਗੇ ਜੀ।
ਹੂੰ
ਪੰਜ ਪੀਸਾਂ ਨਾਲ ਇੱਕ ਫ੍ਰੀ ਜੀ।
ਯਾਰ ਤੁਸੀਂ ਇਹ ਦੇਖੋ ਵੀ ਤਿੰਨ ਸੌ ਰੁਪਈਏ ਦੇ ਵਿੱਚ ਦੁਨੀਆ ਦਾ ਸਭ ਤੋਂ ਮਹਿੰਗੇ ਤੋਂ ਮਹਿੰਗਾ ਇਤਰ ਸਟਾਰਟ ਆ, ਹਨਾ?
ਹਾਂਜੀ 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 ਹਾਂਜੀ।
ਵੀ ਜਿਹੜਾ ਮਰਜ਼ੀ ਲੈ ਲੈ, ਜਿਹੜੀ ਮਰਜ਼ੀ ਨਸਲ ਲੈ, ਤੇ ਜਿਹੜਾ ਮਰਜ਼ੀ ਤੁਸੀਂ ਇਤਰ ਪਰਫਿਊਮ ਦੁਨੀਆ ਤੇ ਸੁੰਘਿਆ ਤੇ ਉਹ ਇੱਥੇ ਸੰਘਾ ਦਿਓ ਤਾਂ ਬਣ ਜਾਊਗਾ।
ਜਿਹੜਾ ਮਰਜ਼ੀ ਜੀ ਬਾਈ ਜੀ, ਜਿਹੜਾ ਮਰਜ਼ੀ। ਹਾਂਜੀ। ਜਮਾ ਜੀ, ਜਮਾ ਸੇਮ ਦੀ ਫਰੈਗਰੈਂਸ ਬਣਾ ਕੇ ਦੇਵਾਂਗੇ ਜੀ।
ਹਾਂ, ਦੋਨਾਂ ਦੋਨਾਂ 'ਚ ਬਣਾ ਦਿੰਨੇ ਆ, ਇੱਕ ਫਿਸ ਫਿਸ ਵਾਲੇ 'ਚ ਤੇ ਦੂਜੇ 'ਚ।
ਹਾਂਜੀ ਹਾਂਜੀ ਹਾਂਜੀ। ਆਹ ਆ ਗਿਆ ਜਿਵੇਂ ਉਹ ਜੀ, ਆ ਦੇ ਜਿਵੇਂ ਆ ਮੰਨ ਮਿਲੀਅਨ ਦਾ ਆ ਗਿਆ ਜੀ,
ਹਾਂ ਹਾਂ, ਆਹ ਲੈ, ਇਹ ਇਹ ਫਿਸ ਫਿਸ ਵਾਲਾ, ਫਿਸ ਫਿਸ ਵਾਲੇ ਨੂੰ ਕਹਿੰਦੇ ਆ।
ਐ ਬਣ ਜੂ। ਹਾਂਜੀ ਹਾਂਜੀ। ਇਹਦੇ ਵਿੱਚ ਇੱਕ, ਹਾਂਜੀ, ਆ ਫੈਂਸੀ ਬੋਟਲ ਆ ਗਈਆਂ ਜੀ ਉਹ ਜੀ।
ਅੱਛਾ,
ਹਾਂਜੀ।
ਅੱਛਾ, ਇਹ ਦੇਖਣ ਨੂੰ ਇਤਰ ਵਰਗੀ ਲੱਗਦੀ ਆ ਪਰਫਿਊਮ।
ਹਾਂਜੀ
ਆਪਾਂ ਇਹ ਕਹਿ ਸਕਦੇ ਵੀ ਇਹ ਦੋਨੇ ਦੋਨਾਂ ਦਾ ਸਵਾਦ ਦਿੰਦੀ ਆ, ਦੋਨਾਂ ਦਾ ਸਵਾਦ ਦਿੰਦੀ ਆ।
ਹਾਂਜੀ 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 ਹਾਂਜੀ।
ਬਾਕੀ ਜਿਹਨਾਂ ਨੇ ਗੁੱਟਾਂ ਜਿਹਾਂ ਨੂੰ ਲਾਉਣਾ ਹੁੰਦਾ ਉਹਨਾਂ ਵਾਸਤੇ ਛੋਟੀਆਂ ਆ ਗਈਆਂ।
ਉਹਨਾਂ ਵਾਸਤੇ ਆ ਗਈ ਜੀ ਤਿੰਨ ਐਮ ਐਲ ਦੀ ਸੀਸੀ ਬਾਈ ਜੀ। ਹਾਂਜੀ, ਇਹ ਵੀ ਜੇ ਇੱਕ ਵਾਰ ਕਸਟਮਰ ਲੈ ਕੇ ਜਾਂਦਾ ਨਾ ਜੀ, ਇਹ ਮਹੀਨਾ ਆਰਾਮ ਦੇ ਨਾਲ ਚੱਲ ਜਾਏ, ਬੰਦਾ ਡੇਲੀ ਲਾਉਂਦਾ ਜੀ।
ਹੂੰ ਯਾਰ ਹੂੰ ਯਾਰ ਤੁਸੀਂ ਪਤਾ ਕੀ ਕਰਨਾ, ਤੁਸੀਂ ਸੰਗਰੂਰ ਆਓ, ਸੰਗਰੂਰ ਆ ਕੇ ਮੇਰੇ ਆਖੇ ਤਿੰਨ ਸੌ ਰੁਪਈਏ ਦਾ ਆਹ ਲੈ ਜਾਓ।
ਆ ਵੀ ਤਿੰਨੇ ਤਰ੍ਹਾਂ ਦੀਆਂ।
ਜੇ ਤੁਹਾਨੂੰ ਸਵਾਦ ਨਾ ਆਇਆ ਤੁਹਾਡਾ ਤਿੰਨ ਸੌ ਰੁਪਈਏ ਮੈਂ ਵਾਪਸ ਕਰ ਦੂੰਗਾ, ਠੀਕ ਹੈ ਕਿ ਨਹੀਂ?
ਹਾਂਜੀ ਬਾਈ ਜੀ, ਪੱਕਾ ਕਰਾਂਗੇ ਜੀ।
ਉਹ ਮੈਂ ਵਾਪਸ ਕਰ ਦੂੰਗਾ ਯਾਰ, ਮੈਨੂੰ ਮੈਨੂੰ ਯਕੀਨ ਆ, ਕਿਉਂਕਿ ਜਿੱਥੇ ਸਿਆਮਾ ਇਤਰ ਆ ਗਿਆ, ਮਤਲਬ ਇਤਰ ਤੇ ਸਿਆਮਾ ਆ ਗਿਆ, ਉੱਥੇ ਤੁਹਾਨੂੰ ਦੂਜੀ ਗੱਲ ਪੁੱਛਣ ਦੀ ਲੋੜ ਨਹੀਂ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਤੇ ਜੇ ਤੁਸੀਂ ਬਾਹਰੋਂ ਆਏ ਆ ਤੇ ਬਾਹਰ ਜਾ ਵੜਦੇ ਆ, ਇਹ ਕੋਰੀਅਰ ਹੋ ਜਾਂਦੇ ਆ।
ਹਾਂਜੀ। ਜਿੱਥੇ ਮਰਜ਼ੀ, ਜਿੱਥੇ ਮਰਜ਼ੀ ਜੀ, ਜਿਹੜੀ ਮਰਜ਼ੀ ਕੰਟਰੀ 'ਚ, ਅਮਰੀਕਾ, ਕੈਨੇਡਾ ਜੀ, you U K ਜੀ, ਆਸਟ੍ਰੇਲੀਆ, ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਕੰਟਰੀ 'ਚ ਜੀ।
ਹਾਂ ਹਾਂ ਜੇ ਮੰਨ ਲਓ ਤੈਨੂੰ ਕੋਈ ਫੋਨ ਆਵੇ ਬਾਹਰਲੇ ਦਾ, ਬਾਹਰ ਭੇਜ ਦੇਗਾ?
ਹਾਂਜੀ ਹਾਂਜੀ, ਜ਼ਰੂਰ ਭੇਜਾਂਗੇ ਬਾਈ ਜੀ।
ਤੇ ਉਹ ਇੱਕ ਇੱਕ ਉਹ ਜਿਹੜੇ ਐਂ ਭਾਫ ਜੀ ਲੈਂਦੇ ਹੁੰਦੇ ਆ, ਉਹ ਉਹ ਦਿਖਾ ਖਾਂ।
ਹਾਂਜੀ ਹਾਂਜੀ। ਉਹ ਚੀਜ਼ ਆਪਣੇ ਕੋਲ ਆਹ ਜੀ, ਇਹਦੇ ਵਿੱਚ ਨਾ ਉਹ ਊਦ ਦੀ ਲੱਕੜ ਪੈਂਦੀ ਹੈ ਜੀ।
ਹਾਂ ਹੂੰ ਹੂੰ
ਹਾਂਜੀ, ਇਹ ਫਰੈਗਨੈਂਸ ਵਾਸਤੇ, ਰੂਮ ਫਰੈਗਨੈਂਸ ਵਾਸਤੇ ਜੀ।
ਅੱਛਾ, ਜਿਹੜਾ ਐਵੇਂ ਕਰਕੇ ਪਲੱਗ ਚਲਾ ਦਿਓ, ਇਹਦੇ ਵਿੱਚ ਉਹ ਸਿੱਟ ਦਿਓ ਲੱਕੜ।
ਹਾਂਜੀ ਹਾਂਜੀ, ਆਹ ਲੱਕੜ ਲੱਕੜ ਪਾਉਣੀ ਆਪਾਂ ਨੇ ਬਾਈ ਜੀ, ਬਸ ਬਸ ਇਹ ਆਹੀ ਪਾਉਣੇ ਨੇ ਬਸ ਜੀ।
ਹਾਂ, ਆ ਆਪਾਂ ਆ ਆ ਸਿੱਟਤੀਆਂ ਦੋ ਲੱਕੜਾਂ, ਇਹਨੂੰ ਇੱਥੇ ਪਲੱਗ ਚਲਾ ਕੇ ਦੇਖਾਂ ਮੈਂ ਮਾੜਾ ਜਿਹਾ ਚੈੱਕ ਕਰਕੇ ਕਿੱਥੇ ਆ ਪਲੱਗ।
ਹਾਂਜੀ ਹਾਂਜੀ ਹਾਂਜੀ। ਬਹੁਤ ਹੀ ਬਾਈ ਜੀ,
ਆ ਜਾ ਪ੍ਰੀਤ, ਉੱਠੀ ਮਾੜਾ ਜਿਹਾ ਪੁੱਤ ਓਏ। ਇਹ ਨਹੀਂ ਪਤਾ ਇਹਨਾਂ ਦਾ ਕਿਹੜਾ ਪਲੱਗ ਮੈਨੂੰ ਲਾਉਣਾ ਪੈ ਜੇ ਮੌਕੇ ਤੇ।
ਆਹ ਕੱਢ ਬਾਈ,
ਇਹ ਆਹ ਲਾਤਾ, ਨਾਲੇ ਜਗ ਪਈ।
ਆਹ ਚੱਲ ਗਈ ਜੀ। ਹਾਂਜੀ,
ਤੇ ਹੁਣ ਇਹ ਉਹ ਕਦੋਂ ਕੱਢੂ ਧੂੰਆਂ ਜਾ?
ਇਹ ਥੋੜ੍ਹਾ ਜਿਹਾ ਟਾਈਮ ਲੈਂਦੀ ਹੈ ਜੀ,
ਹੀਟ ਹੋਊਗੀ ਨਾ।
ਅੱਛਾ, ਉਹ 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 ਭਾਂਡਾ ਜਿਹਾ ਹੀਟ ਹੋਊਗਾ।
ਹੀਟ ਹੋ ਗਈ ਜਦੋਂ ਬਾਈ ਜੀ। ਹਾਂਜੀ ਹਾਂਜੀ। ਆਹ ਕੋਲੇ ਵਾਲਾ ਜੀ, ਇਹ ਨਾਲ ਦੀ ਨਾਲ ਜੀ।
ਅੱਛਾ, ਇਹਦੇ ਵਿੱਚ ਆਪਾਂ ਕੋਲਾ ਧਰ ਦੇਣਾ ਵਿੱਚ, ਇਹਦੇ ਉਹਦੇ ਵਿੱਚ ਆਪਾਂ ਆ ਰੱਖ ਦੇਣੀਆਂ।
ਹਾਂਜੀ, ਉੱਤੇ ਬਸ ਦੋ ਲੱਕੜੀਆਂ ਰੱਖਣੀ ਨੇ ਆਹ ਜੀ। ਹਾਂਜੀ, ਬਸ ਇੰਨੀ ਕੁ ਰੱਖਣੀ ਜੀ, ਇਹ ਬਹੁਤ ਹੈ ਜੀ। ਇਹਦੀ ਸਾਰਾ ਚੌ ਮੰਨ ਕੇ ਚੱਲੋ ਬਾਰਾਂ ਤੇਰਾਂ ਘੰਟੇ ਫਰੈਗਨੈਂਸ ਰਹੂ ਜੀ ਰੂਮ 'ਚ।
ਇਹ ਆਏ ਆ ਵੀ ਜਿਹੜੇ ਤੁਹਾਡੇ ਘਰੇ ਨਾ ਲੀੜੇ ਟੰਗੇ ਪਏ ਆ ਅਲਮਾਰੀਆਂ ਦੇ ਵਿੱਚ, ਇਹ ਉਹਨਾਂ 'ਚ ਵੀ ਵੜ ਜੂ, ਹਨਾ?
ਹਾਂਜੀ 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 ਹਾਂਜੀ
ਉਹ ਨਾ ਗੱਲਬਾਤ, ਮਤਲਬ ਕਹਿਣ ਤੋਂ ਭਾਵ ਆਉਂ ਯਾਰ ਤੁਹਾਨੂੰ ਹੁਣ ਇਹਦੀ ਖਾਤਰ ਡਬਈ ਜਾਣ ਦੀ ਲੋੜ ਨਹੀਂ, ਡਬਈ ਤੁਹਾਡੇ ਕੋਲੇ ਆ ਗਈ ਆ।
ਹਾਂਜੀ। ਦੁਬਈ।
ਤੇ ਆਹ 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 ਕਾਹਤੋਂ ਰੱਸੀਆਂ ਬੰਨੀਆਂ?
ਇਹ ਕਾਰਾਂ ਵਾਸਤੇ ਆ ਗਏ ਬਾਈ ਜੀ, ਜਿਵੇਂ ਕਿਸੇ ਨੂੰ ਤੇਲ ਚੜ੍ਹਦਾ ਗੱਡੀ 'ਚ ਬੈਠਣ ਵੇਲੇ, ਘਬਰਾਹਟ ਹੁੰਦੀ ਹੈ ਜੀ, ਉਹਦੇ ਵਾਸਤੇ ਜੀ ਇਹ।
ਹੂੰ ਹੂੰ
ਇਹ ਬਸ ਤੁਸੀਂ ਕੁਛ ਨਹੀਂ ਕਰਨਾ ਜੀ, ਜਦੋਂ ਇੱਥੋਂ ਆਪਾਂ ਤੋਂ ਕੋਈ ਲੈ ਗਿਆ ਕਸਟਮਰ ਜੀ, ਉਹਨੇ ਬਸ ਐਂ ਖੋਲ੍ਹ ਕੇ ਇਹਦੇ ਵਿੱਚ ਗਲੀਆਂ ਕੱਢ ਲਏ ਜਾਂ ਚੀ ਆਹ ਲਾ ਕੇ ਸਿੱਟਦੇ ਜੀ ਬਸ।
ਹੂੰ ਹੂੰ
ਇਹ ਤੋਂ ਬਾਅਦ ਇੱਕ ਵਾਰ ਲੱਕੜ ਗਿੱਲੀ ਹੋ ਗਈ ਜੀ, ਲੱਕੜ ਤੋਂ ਫਰੈਗਨੈਂਸ ਆਈ ਜਾਊ ਜੀ।
ਯਾਰ ਇਤਰ ਇੱਕ ਇਤਰ ਵਿੱਦਿਆ ਏ, ਟਰੈਵਲ ਕਰਨ ਵਾਸਤੇ ਇਤਰ ਅੱਡ ਆ, ਇੰਟਰਵਿਊ ਦੇਣ ਵਾਸਤੇ ਇਤਰ ਅੱਡ ਆ, ਸੌਦਾ ਕਰਨ ਵਾਸਤੇ ਇਤਰ ਅੱਡ ਆ, ਮੰਗਣੇ ਤੇ ਜਾਣ ਵਾਸਤੇ ਇਤਰ ਅੱਡ ਆ, ਮੰਗਣਾ ਕਰਾਉਣ ਵਾਸਤੇ ਅੱਡ ਆ, ਛੜਿਆਂ ਵਾਸਤੇ ਅੱਡ ਆ, ਵਿਆਹ ਵਾਸਤੇ ਅੱਡ ਆ, ਦਾਦਿਆਂ ਵਾਸਤੇ ਅੱਡ ਆ ਤੇ ਪੋਤੇ ਵਾਸਤੇ ਅੱਡ ਆ।
ਹਾਂਜੀ
ਹੈਂ, ਹਰੇਕ ਬੰਦੇ ਦਾ ਮੇਲ ਵਾਸਤੇ ਅੱਡ ਆ, ਫੀਮੇਲ ਵਾਸਤੇ ਅੱਡ ਆ, ਠੀਕ ਆ ਕਿ ਨਹੀਂ?
ਹਾਂਜੀ
ਤੁਹਾਡੇ ਮਹਿਕਮੇ ਵਾਸਤੇ ਅੱਡ ਆ। ਜੇ ਤੁਸੀਂ ਥਾਣੇਦਾਰ ਆ, ਤੁਹਾਡਾ ਰੋਹਬਦਾਰ ਫਰੈਗਨੈਂਸ ਚਾਹੀਦੀ ਆ। ਜੇ ਤੁਸੀਂ ਮਾਸਟਰ ਹੈ ਤਾਂ ਤੁਹਾਡੇ ਤੋਂ ਜਵਾਕ ਡਰਨ ਨਾ, ਤੁਹਾਡੇ ਹੋਰ ਫਰੈਗਰੈਂਸ ਚਾਹੀਦੀ ਆ। ਮਤਲਬ ਕਹਿਣ ਤੋਂ ਭਾਵ ਹਰੇਕ ਤਰ੍ਹਾਂ ਦੀ ਫਰੈਗਰੈਂਸ ਆ ਤੇ ਇਹ ਇੱਕ ਤਰ੍ਹਾਂ ਦੀ ਵਿੱਦਿਆ ਏ ਜਿਹਦਾ ਬਸ ਅਨਡਾਇਰੈਕਟਲੀ ਬਿਨਾਂ ਦੱਸੇ ਤੋਂ ਪ੍ਰਭਾਵ ਪੈਂਦਾ।
ਹਾਂਜੀ।
ਹੁਣ ਮਾਸਟਰ ਬੰਦਾ ਜੇ ਥਾਣੇਦਾਰ ਵਾਲਾ ਲਾ ਕੇ ਉੱਠ ਗਿਆ, ਆਹ ਕੀ ਆ?
ਆ ਗਿਆ ਆਪਣੇ ਕੋਲ ਬਾਈ ਜੀ ਡਰਾਈ ਫਰੂਟ ਜੀ, ਡਰਾਈ ਫਰੂਟ ਜੀ ਸਹਿਜ 'ਚ।
ਅੱਛਾ, ਸ਼ਹਿਦ ਦੇ ਵਿੱਚ ਭਿਉਂਤੇ ਹੋਏ ਡਰਾਈ ਫਰੂਟ।
ਹਾਂਜੀ ਹਾਂਜੀ ਹਾਂਜੀ।
ਇਹ ਪਿੰਡੇ ਤੇ ਲਾਉਣੇ ਕਿ ਖਾਣੇ ਆ ਇਹ?
ਇਹ ਖਾਣੇ ਆ ਜੀ।
ਅੱਛਾ, ਇਹ ਖਾਣੇ ਆ।
ਹਾਂਜੀ।
ਹਾਂ।
ਜਿਵੇਂ ਇੱਕ ਆਪਣੇ ਕੋਲ ਆ ਗਿਆ ਸ਼ਹਿਦ ਜੀ, ਜਿਵੇਂ ਹੁਣ ਆਪਣੇ ਬੱਚੇ ਸਿਆਲਾਂ 'ਚ ਚੱਪਲਾਂ ਚੁੱਪਲਾਂ ਪਾਉਂਦੇ ਨਹੀਂ ਹੈਗੇ ਜੀ, ਬਸ ਉਹਨੂੰ ਇੱਕ ਉਂਗਲੀ ਚਟਾ ਦਿਓ ਜੀ, ਨਾ ਖਾਂਸੀ ਹੋਵੇ ਨਾ ਜ਼ੁਕਾਮ ਹੋਵੇ ਜੀ।
ਹੂੰ ਹੂੰ ਹੂੰ
ਆਹ ਖਜੂਰ ਆ ਗਈਆਂ ਜੀ ਸ਼ਹਿਦ ਦੇ ਵਿੱਚ।
ਅੱਛਾ ਅੱਛਾ।
ਹਾਂਜੀ। ਬੱਚ ਇਹ ਲਸਣ ਆ ਗਿਆ ਜੀ।
ਹਾਂ, ਇਹ ਕਾਹਤੋਂ ਖਾਣਾ?
ਇਹ ਜਿਵੇਂ ਕਿਸੇ ਦਾ ਜੀ ਖੂਨ ਗਾੜਾ ਗਾ, ਗੋਡੇ ਗਾਡੇ ਦੁਖਦੇ ਹੋਣ, ਉਹਦੇ ਵਾਸਤੇ ਸਾਰਿਆਂ ਨਾਲੋਂ ਬੈਸਟ ਹੈ ਜੀ ਇਹ।
ਹੂੰ ਹੂੰ ਅੱਛਾ, ਇਹ ਵੀ ਸਿਆਮਾਂ ਵਾਲਿਆਂ ਦਾ ਹੀ ਆ?
ਇਹ ਵੀ ਸ਼ਹਿਦ 'ਚ ਆ, ਹਾਂਜੀ, ਸਿਆਮਾ ਤਰ੍ਹਾਂ ਦਾ ਜੀ।
ਮਤਲਬ ਇਹ ਅੱਛਾ, ਸਿਆਮਾਂ ਵਾਲਿਆਂ ਦਾ ਹੀ ਆ।
ਹਾਂਜੀ ਹਾਂਜੀ
ਤੇ ਇੱਕ ਮੈਨੂੰ ਐਂ ਦੱਸ ਵੀ ਜਿਹੜੇ ਗਿਫਟ ਗੁਫਟ ਦੇਣਾ ਹੁੰਦਾ।
ਹਾਂਜੀ ਬਾਈ। ਗਿਫਟ ਵੀਰੇ ਜਿਵੇਂ ਆਹ ਆ ਗਿਆ ਜੀ, ਫੈਂਸੀ ਬੋਟਲਾਂ ਪਰਫਿਊਮ ਦੀਆਂ, ਆਹ ਸੀਸੀ ਆ ਗਈਆਂ ਜੀ ਆਪਣੇ ਕੋਲ ਫੈਂਸੀ ਜੀ।
ਹੂੰ ਹੂੰ
ਜਿਵੇਂ ਵਿਆਹ ਆਉਂਦਾ ਕਿਸੇ ਦਾ, ਕਿਸੇ ਨੇ ਗਿਫਟ ਕਰਨਾ ਜੀ, ਆਹ ਦੇਖੋ ਕਿੰਨੀ ਸੋਹਣੀ ਹੈ ਜੀ, ਦੇਖੋ ਆਹ ਚਿਰਾਗ ਆ ਗਿਆ ਜੀ।
ਹਾਂ, ਕਿ ਯਾਰ ਮਿੱਤਰ ਨੂੰ ਲੈ ਕੇ ਦੇਣਾ ਹੈ, ਕੋਈ ਬਾਹਰ ਨੂੰ ਚੱਲਿਆ, ਕੋਈ ਬਾਹਰੋਂ ਆਇਆ, ਠੀਕ ਆ, ਆਪਾਂ ਵੀ ਅਸਰ ਉਸਰ ਬਣਾਉਣਾ ਯਾਰ, ਬਾਹਰਲੇ ਅਸਰ ਬਣਾਉਂਦੇ ਹੁੰਦੇ ਆਪਣੇ ਤੇ।
ਹਾਂਜੀ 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 ਬਾਈ ਜੀ।
ਐਕਤੀ ਪ੍ਰੀਤ ਆਪਣੇ ਬਾਹਰਲੇ ਆਉਣਗੇ, ਆਪਾਂ ਉਹਨਾਂ ਨੂੰ ਆਹ ਦੋ ਤਿੰਨ ਚਿਰਾਗ ਜੇ ਦੇਗੇ, ਲੈ ਭਾਈ ਅਸੀਂ ਦਿੰਨੇ ਆ ਤੁਹਾਨੂੰ, ਹਨਾ?
ਹਾਂਜੀ
ਤਾਂ ਐਕਤੀ ਆਪਾਂ ਬਾਹਰਲਿਆਂ ਤੇ ਅਸਰ ਬਣਾ ਸਕਦੇ ਆ ਸੰਗਰੂਰੋਂ ਲੈ ਕੇ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਇੱਕ ਆਹ ਆਪਣੇ ਕੋਲ ਪਰਫਿਊਮ ਆ ਗਏ ਜੀ, ਪੰਜਾਹ ਐਮ ਐਲ 'ਚ ਵੀ ਆਉਂਦਾ ਆਪਣੇ ਕੋਲ, ਸੌ ਐਮ ਐਲ 'ਚ ਵੀ ਆਉਂਦਾ ਜੀ।
ਹਾਂ। ਹੂੰ
ਪੰਜਾਹ ਐਮ ਐਲ ਬਾਰਾਂ ਸੌ ਦਾ ਜੀ, ਸੌ ਐਮ ਐਲ ਉੱਨੀ ਸੌ ਦਾ ਜੀ।
ਹੂੰ ਹੂੰ ਠੀਕ ਆ।
ਹਾਂਜੀ।
ਤੇ ਇਹ ਜਿਹੜੀ ਮਰਜ਼ੀ ਦੁਨੀਆ ਭਰ ਦੀ ਜਿਹੜੀ ਮਰਜ਼ੀ ਆ ਉਹ ਲੈ ਸਕਦਾ।
ਜਿਹੜੀ ਮਰਜ਼ੀ ਫਰੈਗਨੈਂਸ ਲੈ ਸਕਦਾ ਕਸਟਮਰ ਜੀ, ਜਿਹੜੀ ਮਰਜ਼ੀ ਜੀ। ਹਾਂਜੀ ਹਾਂਜੀ ਹਾਂਜੀ।
ਲੈ ਵੀ ਸੱਜਣੋ, ਨੰਬਰ ਕਰ ਲਓ ਨੋਟ। ਤੇ ਪ੍ਰੀਤ ਤੂੰ ਮਾੜਾ ਜਿਹਾ ਬਾਹਰ ਨਿਕਲ ਕੇ ਪੁੱਤ ਐਡਰੈਸ ਦਿਖਾ ਦੇ। ਆਹ ਤੁਹਾਡੇ ਸਾਹਮਣੇ ਜਿਹੜੀ ਦੁਕਾਨ ਤੁਹਾਨੂੰ ਦਿਸੂਗੀ ਨਾ, ਆਹ ਬੱਸ ਸਟੈਂਡ ਆ ਜਿੱਥੇ ਬੱਸ ਖੜੀ ਆ, ਤੇ ਬੱਸ ਸਟੈਂਡ ਦੇ ਸਾਹਮਣੇ ਆਹ ਸਿਆਮਾ ਇਤਰ ਦਾ ਬੋਰਡ ਲੱਗਿਆ ਹੋਇਆ। ਤੇ ਜਦੋਂ ਵੀ ਤੁਸੀਂ ਆਉਣਾ ਸੰਗਰੂਰ, ਖੁੱਲੀ ਜਗ੍ਹਾ, ਕਾਰ ਪਾਰਕਿੰਗ ਦਾ ਕੋਈ ਡਿੱਕਾ ਫੜਿੱਕਾ ਨਹੀਂ, ਤੇ ਆਜੋ, ਤੁਹਾਨੂੰ ਇੱਥੇ ਬਾਈ ਅਮਰਜੀਤ ਹੋਣੀ welcome ਕਰਦੇ ਮਿਲਣਗੇ। ਜੇ ਤੁਸੀਂ ਮੰਗਾਉਣਾ ਦੂਰ ਬੈਠੇ ਆ, ਭਾਰਤ 'ਚ ਬੈਠੇ ਆ, ਭਾਰਤ ਤੋਂ ਵੀ ਬਾਹਰ ਬੈਠੇ ਆ, ਤਾਂ ਤਾਂ ਵੀ ਇਹਨਾਂ ਦਾ ਨੰਬਰ ਡਾਇਲ ਕਰ ਲਿਓ, ਤੁਹਾਡੇ ਕੋਲੇ ਇਤਰ ਆ ਜਿਹੜੇ ਉਹ ਟਾਈਮ ਤੇ ਪਹੁੰਚ ਜਾਣਗੇ।